ਫਿਰੋਜ਼ਪੁਰ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਆ। ਕੁਝ ਦਿਨ ਪਹਿਲਾਂ ਹੀ ਪੈਚ ਲੱਗੇ ਸੀ ਸਰਕੂਲਰ ਰੋਡ ਦੇ ਉੱਪਰ, ਜਿਹੜੀ ਕਿ ਫਿਰੋਜ਼ਪੁਰ ਦੇ ਚਾਰੋਂ ਪਾਸੇ ਜਿਹੜੀ ਹੈ ਸੜਕ ਘੁੰਮਦੀ ਹੈ, ਉਹਦੇ ਵਿੱਚ ਇੱਕ ਜਿਹੜੇ ਪੈਚ ਵਰਕ ਲਗਾ ਕੇ ਇਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਹ ਖੇਰੂ ਖੇਰੂ ਹੋ ਗਈ, ਮਰੂੰਡੇ ਵਾਂਗੂ ਜਿਹੜੀ ਸੜਕ ਹੈ ਉਹ ਸਾਰੀ ਖਿੱਲਰ ਗਈ ਹੈ। ਤੁਸੀਂ ਹਾਲਾਤ ਐਡੇ ਜ਼ਿਆਦਾ ਮਾੜੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਸਾਰੇ ਹਾਲਾਤ ਜਿਹੜੇ ਕਿ ਸੜਕ ਦੇ ਉਹ ਮਾੜੇ ਹੋ ਚੁੱਕੇ ਆ। ਜਿਹੜੀ ਬਜਰੀ ਹੈ ਉਹ ਖਿੱਲਰ ਚੁੱਕੀ ਹੈ, ਸੜਕ ਮਾੜੀ ਹੋ ਚੁੱਕੀ ਹੈ। ਤੁਸੀਂ ਦੇਖੋ ਵੀ ਇਹਦੇ ਨਾਲ ਇਹ ਇਹ ਹਾਲਾਤ ਨੇ। ਤੁਸੀਂ ਦੇਖੋ, ਆ ਲਓ, ਬਿਨਾਂ ਕਿਸੇ ਮਟੀਰੀਅਲ ਤੋਂ, ਕੋਈ ਇਹਦੇ ਵਿੱਚ ਲੁੱਕ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਿਨਾਂ ਲੁੱਕ ਤੋਂ ਜਿਹੜੀ ਹੈ ਉਹ ਇਹ ਸੜਕ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਪੀਸੀ ਜਿਹੜੀ ਹੈ ਉਹ ਪਾਈ ਗਈ ਸੀ, ਪੈਚ ਵਰਕ ਜਿਹੜੇ ਉਹ ਕੀਤੇ ਗਏ ਸੀਗੇ। ਕੁਝ ਦਿਨ ਪਹਿਲਾਂ ਹੀ ਦੀ ਆਪਾਂ ਗੱਲ ਕਰੀਏ ਤਾਂ ਇਹ ਹਾਲਾਤ ਨੇ। ਤੁਸੀਂ ਦੇਖੋ ਕਿ ਇਹ ਜਿਹੜਾ ਰੋਡ ਹੈ, ਇੱਕ ਜੀਰਾ ਗੇਟ ਨੂੰ ਜਾਂਦਾ, ਇੱਕ ਬਗਦਾਦੀ ਗੇਟ ਦੇ ਅੰਦਰ ਚਲੇ ਜਾਂਦੀ ਸੜਕ, ਔਰ ਅਸੀਂ ਜਿਸ ਚੌਂਕ ਤੇ ਮੌਜੂਦ ਆ ਉਧਰ ਇਹ ਰਸਤਾ ਊਧਮ ਸਿੰਘ ਚੌਂਕ ਨੂੰ ਜਾਂਦਾ ਹੈ। ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਮਾੜੇ ਨੇ ਕਿ ਖੱਡਿਆਂ ਦੇ ਕਰਕੇ ਤੁਸੀਂ ਦੇਖੋ ਟ੍ਰੈਫਿਕ ਕਿੰਨਾ ਜਾਮ ਲੱਗਦਾ ਹੈ। ਅਕਸਰ ਹੀ ਜਿਹੜੀ ਇਹ ਰੋਡ ਹੈ ਬਹੁਤ ਜ਼ਿਆਦਾ ਚੱਲਦੀ ਹੈ, ਦਿਨ ਰਾਤ ਰੋਡ ਚੱਲਦੀ ਹੈ, ਪਰ ਤੁਸੀਂ ਦੇਖੋ ਇਸ ਤਰ੍ਹਾਂ ਦੇ ਹਾਲਾਤ ਜਦੋਂ ਬਣ ਜਾਂਦੇ ਨੇ। ਔਰ ਇਤੋਂ ਇਹ ਵੀ ਹੈ ਕਿ ਜਿਹੜੀ ਬਜਰੀ ਖਿੱਲਰ ਗਈ ਹੈ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਮੋਟਰਸਾਈਕਲ, ਸਕੂਟਰ ਜਿਹੜੇ ਆ ਉਹ ਸਲਿੱਪ ਕਰ ਜਾਂਦੇ ਆ, ਟੂ ਵੀਲਰ ਔਰ ਜਿਹੜੀਆਂ ਨੇ ਸੱਟਾਂ ਵੀ ਇਹ ਲੋਕਾਂ ਨੂੰ ਲੱਗਦੀਆਂ ਨੇ। ਗੱਲਬਾਤ ਕਰਾਂਗੇ ਜਿਹੜੇ ਸਥਾਨਕ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਵੀ ਕੀ ਹਾਲਾਤ ਨੇ। ਦੁਕਾਨਦਾਰ ਹੈਗੇ ਨੇ, ਦੁਕਾਨਦਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਹਿਲੇ ਗੱਲਬਾਤ ਕਰ ਲੈਂਦੇ ਹਾਂ ਦੁਕਾਨਦਾਰ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਹਾਲਾਤ ਜਿਹੜੇ ਆ ਉਹ ਬਹੁਤ ਜ਼ਿਆਦਾ ਮਾੜੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿੰਕੂ ਹੈ ਜੀ।
ਰਿੰਕੂ ਜੀ, ਤੁਹਾਡੀ ਦੁਕਾਨ ਹੈ ਇਸ ਰੋਡ ਤੇ, ਇਹ ਜਿਹੜੀ ਜਦੋਂ ਪੈਚ ਵਰਕ ਲੱਗਾ, ਕੀ ਹਾਲਾਤ ਨੇ ਰੋਡ ਦੇ?
ਪੈਚ ਬਹੁਤ ਬੁਰਾ ਹਾਲ ਹੈ ਜੀ ਇੱਥੇ, ਇੰਨਾ ਮਿੱਟੀ ਘੱਟਾ ਉੱਡਦਾ ਪੁੱਛੋ ਨਾ ਜੀ, ਸਾਰੀਆਂ ਦੁਕਾਨਾਂ ਭਰ ਜਾਂਦੀਆਂ ਮਿੱਟੀ ਨਾਲ। ਤੇ ਉਹ ਜਦੋਂ ਇਹ ਰੋਡ ਬਣਿਆ ਤੇ ਉਸ ਤੋਂ ਬਾਅਦ ਸਾਰੇ ਜਦੋਂ ਪੱਚ ਲਾ ਕੇ ਗਏ ਨੇ, ਬਾ ਇੱਕ ਬਾਰਿਸ਼ ਹੀ ਪਈ ਹੈ ਤੇ ਸਾਰੇ ਰੋਡ ਖਰਾਬ ਹੋ ਗਿਆ ਸਾਰਾ ਹੀ।
ਮਤਲਬ ਇੰਨਾ ਘਟੀਆ ਮਟੀਰੀਅਲ ਵਰਤਿਆ ਗਿਆ।
ਬਹੁਤ ਬੁਰਾ ਹਾਲ ਹੈ ਜੀ ਇੱਥੇ, ਪੁੱਛੋ ਹੀ ਨਾ ਜੀ, ਸਾਰੇ ਸਾਰਾ ਰੋਡ ਮਿੱਟੀ ਮਿੱਟੀ ਹੋਇਆ ਪਿਆ, ਦੁਕਾਨਾਂ ਲੋਕਾਂ ਦੀਆਂ ਭਰ ਜਾਂਦੀਆਂ ਨੇ, ਬੁਰੇ ਹਾਲ।
ਸਾਨੂੰ ਫੋਨ ਵੀ ਆਏ ਸੀ ਕਿਸੇ ਚੰਦ ਲੋਕਾਂ ਦੇ ਵੀ ਕੋਈ ਲੋਕ ਲੋਕ ਬਜਰੀ ਤੋਂ ਸਲਿੱਪ ਵੀ ਕਰਦੇ ਆ।
ਹਾਂਜੀ ਹਾਂਜੀ, ਰੋਜ਼ ਹੀ ਰੋਜ਼ ਹੀ ਇੱਥੇ ਗਿਰਦੇ ਆ ਜੀ, ਦੋ ਤਿੰਨ ਜਣੇ ਤਾਂ ਸਲਿੱਪ ਹੁੰਦੇ ਹੁੰਦੇ ਇੱਥੇ ਰੋਜ਼ ਹੀ। ਕਦੀ ਮੋਟਰਸਾਈਕਲ ਵਾਲਾ ਡਿੱਗ ਪਿਆ, ਕਦੀ ਕੋਈ ਡਿੱਗ ਪਿਆ, ਕਦੀ ਕੋਈ ਡਿੱਗ ਪਿਆ, ਲੋਕਾਂ ਦੇ ਵਿਚਾਰਿਆਂ ਦੇ ਸੱਟਾਂ ਪਿੱਟਾਂ ਵੱਜ ਜਾਂਦੀਆਂ ਨੇ, ਬਹੁਤ ਬੁਰਾ ਹਾਲ ਹੈ ਇੱਥੇ।
ਹਾਂ, ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖੋ ਵੀ ਇਹ ਇੱਥੋਂ ਦੇ ਦੁਕਾਨਦਾਰ, ਇਸੇ ਚੌਂਕ ਦੇ ਉੱਪਰ ਇੱਕ ਦੁਕਾਨ ਹੈ। ਹਾਲਾਤ ਤੁਸੀਂ ਦੇਖ ਲਓ ਕੀ ਬਣੇ ਹੋਏ ਨੇ। ਅਹ ਲੰਘਣਾ ਜਿਹੜਾ ਮੁਸ਼ਕਲ ਹੋ ਚੁੱਕਾ ਹੋਇਆ ਹੈ ਲੋਕਾਂ ਦਾ। ਬੜੀ ਔਖੀ ਜਿਹੜੀ ਹੈ ਉਹ ਇੱਥੋਂ ਲੋਕ ਗੁਜ਼ਰਦੇ ਆ ਡਰਦੇ ਮਾਰੇ। ਸਾਨੂੰ ਵੀ ਪਤਾ ਲੱਗਾ ਸੀ ਵੀ ਇੱਥੋਂ ਸਕੂਟਰ ਜਿਹੜੇ ਆ, ਟੂ ਵੀਲਰ, ਮੋਟਰਸਾਈਕਲ, ਉਹ ਸਲਿੱਪ ਕਰ ਜਾਂਦੇ ਆ। ਅਹ ਹਨੇਰੇ ਹੋਏ ਵੀ ਪਤਾ ਜਿਹੜਾ ਉਹ ਨਹੀਂ ਲੱਗਦਾ ਹੈਗਾ। ਅਹ ਇਹ ਜਿਵੇਂ ਬੰਦੇ ਆ ਰਹੇ ਆ। ਆ ਭਾਈ ਸਾਹਿਬ, ਅਹ ਤੁਸੀਂ ਲੇਬਰ ਦਾ ਕੰਮ ਕਰਦੇ ਹੋ, ਸਮਾਨ ਕੱਢਣ ਜਾ ਰਹੇ ਹੋ, ਰੋਜ਼ ਤੁਹਾਡਾ ਲਾਂਘਾ ਹੁੰਦਾ, ਕਿਵੇਂ ਜਿਹੜੀਆਂ ਸੜਕਾਂ ਫਿਰੋਜ਼ਪੁਰ ਦੀਆਂ ਖਰਾਬ ਹੋਈਆਂ, ਹਾਲਾਤ ਏਡੇ ਮਾੜੇ ਨੇ?
ਇਹ ਹਾਂਜੀ ਭਾਜੀ, ਸਮਾਨ ਸਾਡਾ ਬੜਾ ਖਰਾਬ ਹੋ ਜਾਂਦਾ। ਜਦੋਂ ਅਸੀਂ ਫਲ ਫਰੂਟ ਮੰਡੀੋਂ ਲੈ ਕੇ ਲੰਘੀਦਾ ਨਾ, ਬੜਾ ਕੰਮ ਖਰਾਬ ਹੋ ਜਾਂਦਾ ਜੀ। ਤੇ ਇਸੇ ਕਰਕੇ ਵੀ ਇਹ ਬਣਾਉਣੀ ਚਾਹੀਦੀ ਹੈ। ਧੰਨਵਾਦ ਤੁਹਾਡਾ। ਅਸੀਂ ਕਹਿੰਦੇ ਆ ਜੇ ਝਾੜੂ ਵਾਲੇ ਬਣਾਉਣ, ਤੁਸੀਂ ਬਣਾਓ, ਤੁਹਾਡਾ ਧੰਨਵਾਦ, ਬਣਾ ਦਿਓ।
ਤੇ ਬਣਾਣੀ ਤਾਂ ਸਰਕਾਰ ਨੇ, ਅਸੀਂ ਤਾਂ ਸਿਰਫ ਇੱਕ ਜਰੀਆ ਵਾ ਤੁਹਾਡੀ ਗੱਲ ਪਹੁੰਚਾਉਣ ਦਾ।
ਬਾਬਾ ਠੀਕ ਹੈ ਜੀ, ਤੁਹਾਡਾ ਜੋ ਵੀ ਹੁਕਮ ਹੋਣਾ ਚਾਹੀਦਾ, ਬਣਾ ਦਿਓ ਜੀ, ਵਧੀਆ ਹੋ ਜਾਏਗਾ।
ਆਹ ਦੇਖੋ ਜੀ, ਮਤਲਬ ਕਿ ਮਾਸੂਮ ਲੋਕ ਨੇ, ਪਤਾ ਨਹੀਂ ਆ ਮਾਸੂਮ ਲੋਕ ਨੇ, ਪਤਾ ਨਹੀਂ ਹੈ, ਫਿਰ ਵੀ ਉਹਨਾਂ ਨੂੰ ਹਾਂ ਇਹ ਹੈ ਕਿ ਸਾਡਾ ਸਮਾਨ ਜਿਹੜਾ ਉਹ ਖਰਾਬ ਹੁੰਦਾ।
ਭਾਈ ਹੋਰ ਮਾੜੀ ਗੱਲ ਤਾਂ ਕਹਿੰਦੇ ਨਹੀਂ, ਅਸੀਂ ਚੰਗਾ ਹੀ ਕਹਿਣਾ।
ਬੜੇ ਜ਼ਿਆਦਾ ਹਾਲਾਤ ਮਾੜੇ ਨੇ ਇਸ ਰੋਡ ਦੇ ਉੱਪਰ, ਟ੍ਰੈਫਿਕ ਜ਼ਿਆਦਾ ਹੈ। ਅਹ ਕੁਝ ਦਿਨ ਪਹਿਲਾਂ ਬਣੀ ਰੋਡ ਹੈ ਜਿਹੜੀ ਇਹ, ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ। ਅਸੀਂ ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ ਵੀ ਆਖਰ ਉਹਨਾਂ ਦਾ ਕੀ ਕਹਿਣਾ ਵੀ ਕਿਉਂ ਏਡੀ ਛੇਤੀ ਜਿਹੜੀ ਹੈ ਇਹ ਰੋਡ ਖਰਾਬ ਹੋ ਗਈ ਹੈ। ਔਰ ਹਾਂ, ਇੱਕ ਤੁਹਾਨੂੰ ਹੋਰ ਦੱਸ ਦਈਏ ਕਿ ਫਿਰੋਜ਼ਪੁਰ 'ਚ ਸੜਕਾਂ ਬੰਨੀਆਂ ਸੀਗੀਆਂ ਔਰ ਜਿੰਦਾ ਕਿ ਟੈਂਡਰ ਲੱਗ ਚੁੱਕੇ ਸੀ ਅਠਾਈ ਤਰੀਕ ਨੂੰ ਪਿਛਲੇ ਮਹੀਨੇ ਦੀ। ਉਹ ਟੈਂਡਰ ਵੀ ਜਿਹੜੇ ਲੱਗ ਚੁੱਕੇ ਸੀਗੇ, ਉਹ ਟੈਂਡਰ ਲੱਗੇ ਨੂੰ ਵੀ ਅੱਜ ਜਿਹੜਾ ਸਮਾਂ ਅਹ, ਹੋ ਚੁੱਕਾ ਹੋਇਆ ਕਾਫੀ, ਅਹ, ਔਰ ਉਸ ਦੇ ਬਾਵਜੂਦ ਹਾਲੇ ਸੜਕ ਦਾ ਕੁਝ ਨਹੀਂ ਪਤਾ। ਪੁੱਛਾਂਗੇ ਉਹਨਾਂ ਕੋਲੋਂ ਵੀ ਕਦੋਂ ਫੰਡ ਆਣੇ ਨੇ, ਕਦੋਂ ਨਵੀਆਂ ਨਵੀਆਂ ਸੜਕਾਂ ਜਿਹੜੀਆਂ ਉਹ ਬਣਨ ਜਾ ਰਹੀਆਂ। ਪੁਰਾਣੇ ਦੇ ਜਿਹੜੇ ਪੈਚ ਲੱਗੇ ਸੀ, ਉਹਦੇ ਹਾਲਾਤ ਤਾਂ ਤੁਸੀਂ ਦੇਖ ਹੀ ਚੁੱਕੇ ਹੋ। ਗੱਲਬਾਤ ਕਰਦੇ ਹਾਂ ਵੱਡੇ ਅਧਿਕਾਰੀਆਂ ਦੇ ਨਾਲ।
I have just joined, अभी तीन चार दिन ही हुए हैं, तो मैंने भी सड़कें देखी हैं। I agree with you, सड़कें काफ़ी बुरी हालत में है। So I had a meeting with the E O, A M E and superintendent, तो मुझे आज ही पता चला है कि टेंडर जो है लग गया है, सब फाइनल हो चुका है। ਸੋ ਸਾਨੂੰ ਸਿਰਫ ਪੈਸੇ ਦੀ, ਫੰਡ ਦੀ ਵੇਟ ਹੈ। So I have spoken to the director ਸਾਹਿਬ ਕਿ ਫੰਡ ਜਲਦੀ ਜਲਦੀ ਸਾਨੂੰ ਰਿਲੀਜ਼ ਹੋ ਕੇ ਇਹ ਸੜਕਾਂ ਦਾ ਕੰਮ ਸ਼ੁਰੂਆਤ ਕਰ ਦਈਏ, ਤੇ ਇਹਨੂੰ ਰਿਗਰਸਲੀ ਫਾਲੋ ਅਪ ਕਰਾ ਕੇ ਜਲਦੀ ਕਰਾਵਾਂਗੇ।